ਜੇ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿੰਦੇ ਕਾਂਗਰਸ ਨੂੰ ਸ਼ਰਮ ਆਉਣੀ ਚਾਹੀਦੀ ਹੈ ਆ ਉਹ ਲੋਕ ਹੈ ਜਦੋਂ ਕਾਂਗਰਸ ਨੇ ਦਰਬਾਰ ਸਾਹਿਬ ਤੇ ਟੈਂਕਾ ਤੋਪਾਂ ਨਾਲ ਹਮਲਾ ਕੀਤਾ ਸੀ ਐਸ ਪਰਿਵਾਰ ਦੇ ਮੁਖੀ ਨੇ ਉਦੋਂ ਫੌਜ ਛੱਡਦੀ ਸੀ ਉਹਨੂੰ ਇੰਨਾ ਦੁੱਖ ਆਇਆ ਸੀ ਜੇ ਇਹਨੂੰ ਗੈਂਗਸਟਰ ਕਹਿੰਦੇ ਐ ਤੇ ਇਹਦਾ ਮਤਲਬ ਇਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ ਕੌਮ ਦੇ ਇਤਿਹਾਸ ਬਾਰੇ ਕੋਈ ਪਤਾ ਨਹੀਂ ਸਰਜੀਤ ਜੀ ਅਗਦੇ ਪ੍ਰੋਗਰਾਮ ਬਾਰੇ ਦੱਸਿਓ ਕਿਹੜੀ ਚੰਡੀ ਦੇ ਰਹੇ ਹੋ ਟਰੱਕ ਨੂੰ ਕੀ ਚੀਜ਼ ਐ ਕਿੰਨਾ ਉੱਤੇ ਮਦਦ ਭੇਜੀ ਐ ਜਿਵੇਂ ਮੈਂ 1 ਡੇਢ ਮਿੰਟ ਪਹਿਲੇ ਕਿਹਾ ਸੀ ਕਿ ਸ਼੍ਰੋਮ ਨਹੀਂ ਇਕੱਲੇ ਦਲ ਹਰ ਕਿਸਮ ਦੀ ਜੋ ਲੋੜ ਹੈ ਹੜਪੀੜਿਤ ਇਲਾਕੇ ਵਾਸਤੇ ਉਹਦੇ ਅਸੀਂ ਪੂਰੀ ਜ਼ਿੰਮੇਵਾਰੀ ਲਵਾਂਗੇ ਤੇ ਉਹ ਸੰਬੰਧ ਵਿੱਚ ਅਸੀਂ ਜਿਵੇਂ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਸੀ ਉਹ ਦਾ ਇਲਜ਼ਾਮ ਕੀਤਾ ਫਿਰ ਰਾਸ਼ਨ ਦੀ ਲੋੜ ਸੀ ਉਹ ਦਾ ਇਲਜ਼ਾਮ ਕੀਤਾ ਤਰਪਾਲਾਂ ਦੀ ਲੋੜ ਸੀ ਮਛਰਦਾਨੀਆਂ ਦੀ ਲੋੜ ਸੀ ਇਲਾਕੇ ਸਪਰੇਅ ਕਰਨ ਦੀ ਲੋੜ ਸੀ ਉਹ ਸਾਰਾ ਅਸੀਂ ਕਰਕੇ ਉਹ ਕੀਤਾ ਤੇ ਅਸੀਂ ਆ ਵੀ ਕਿਹਾ ਸੀ ਕਿ ਅਸੀਂ ਜਮੀਨ ਜਿੱਥੇ ਕਿਸਾਨ ਦੀ ਫਸਲ تباہ ਹੋ ਗਈ ਕਿਸਾਨਾਂ ਦੀ ਬੜੀ ਮੰਗ ਹੈ ਕਿ ਸਾਨੂੰ ਵੀ ਵੀ ਦਿੱਤਾ ਜਾਵੇ ਸੋ ਅੱਜ ਵੀ ਦੇਣ ਦੀ ਗੱਲ ਸ਼ੁਰੂਆਤ ਹੋਈ ਹੈ ਪਟੰਡਾ ਦਿਹਾਤੀ ਹਲਕੇ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ ਸਾਡੇ ਵਰਕਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰਿਆਂ ਨੇ ਆਪਣਾ ਯੋਗਦਾਨ ਪਾ ਕੇ ਅੱਜ ਅਜਨਾਲੇ ਹਲਕੇ 'ਚ ਆ ਵੱਡਾ ਟਰੱਕ 500 ਕੁਇੰਟਲ ਵੀ ਅਗਲੀ ਫਸਲ ਵਾਸਤੇ ਵੀ 500 ਕੁਇੰਟਲ ਅੱਜ ਅਜਨਾਲੇ ਭੇਜ ਰਹੇ ਆ ਦੇ ਅਗਲੇ ਦਿਨਾਂ ਚ ਅਸੀਂ ਤੇ ਇਕੁਪਮਨ ਹਰ ਹਲਕੇ ਚ ਹੁਣ ਵੀ ਦੀ ਸੇਵਾ ਜਿਹੜੀ ਅਸੀਂ ਸ਼ੁਰੂ ਕਰ ਅੱਜ ਤੋਂ ਸ਼ੁਰੂ ਹੋ ਗਈ ਹੈ ਤੇ ਬਾਕੀ ਇਹ ਹਲਕੇ ਜਿਹੜੀ ਅਸੀਂ ਵੀ ਵੰਡਾਂਗੇ ਬੀਪੀਐਮਪੀ ਦੇ ਵਿੱਚ ਰਾਜਸਥਾਨ ਨੂੰ ਵੀ ਇਸੇ ਤਰੀਕੀ ਬਣਾ ਰਹੇ ਜੀ ਦੇਖੋ ਆ ਜਦੋਂ ਦੀ ਝਾੜੂ ਵਾਲੀ ਸਰਕਾਰ ਆਏ ਇਹਨਾਂ ਸਾਰਾ ਕੁਝ ਹੀ ਪੰਜਾਬ ਦਾ ਤਬਾਹ ਕਰਤਾ ਜਿਹੜੇ ਆਪਣਾ ਭਾਗੜਾ ਡੈਮ ਉੱਤੇ ਆਪਣਾ ਕੰਟਰੋਲ ਸੀ ਆ ਵੀ ਸੈਂਟਰ ਨੂੰ ਦੇਤਾ ਤੇ ਹੁਣ ਜਿਹੜਾ ਹੋਮ ਵੱਡਾ ਕੰਮ ਕਰ ਰਿਹਾ ਹੁਣ ਰਾਜਸਥਾਨ ਵਰਗੇ ਸੂਬੇ ਤੇ ਹਿਮਾਚਲ ਜਿਹਦਾ ਕੋ ਪਹਿਲੇ ਲੈਣਾ ਦਰਨਾ ਸੀ ਉਹਨੂੰ ਵੀ ਅਮੈਂਡਮੈਂਟ ਕਰਾ ਰਹੇ ਆ ਵਿੱਚ ਇੱਥੇ ਲਿਆਉਣ ਵਾਸਤੇ ਇਹ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਪੰਜਾਬ ਵਿੱਚ ਜੋ ਪੰਜਾਬ ਦੀ ਤਾਕਤ ਸੀ ਆਪਣਾ ਪਾਣੀ ਸੀ ਇਸ ਜਿੰਨਾਂ ਦੇ ਆ ਇਹਨਾਂ ਨੇ ਤੇ ਸਾਰਾ ਕੁਝ ਹੀ ਦੇ ਦੇਣਾ ਕੋਈ ਰਹਿਣਾ ਹੀ ਨਹੀਂ ਆ ਮੈਂ ਤਾਂ ਸਟਰੋਂਗਲੀ ਕਹਿਣਾ ਚਾਹਣਾ ਅਕਾਲੀ ਦਲ ਆ ਨਹੀਂ ਹੁੰਦਾ ਉਹ ਇਹ ਖੜੇ ਲੜੋ ਗੱਲ ਕਰੀਏ ਏਡੀਸੀ ਦੇ ਹੱਥਾਂ ਵਿੱਚ ਦੇਖੋ ਬਹੁਤ ਦੁਖ ਦੀ ਗੱਲ ਹੈ ਕਾਨੂੰਨ ਇੱਕ ਬੜਾ ਕਲੀਅਰ ਹੈ ਕਿ ਜੋ ਕੋਈ ਸੁਸਾਈਡ ਕਰਦਾ ਤੇ ਸੁਸਾਈਡ ਨੋਟ ਚ ਲਿਖਿਆ ਹੈ ਉਸ ਬੰਦੇ ਤੇ ਪਰਚਾ ਹੁੰਦਾ ਹੀ ਹੁੰਦਾ ਹੈ ਹੁਣ ਏਡੀਜੀਪੀ ਹੋਏ ਆਪਾਂ ਡੀਜੀਪੀ ਦੇ ਨਾਮ ਲਿੱਤਾ ਹੋਏ ਤੇ ਹਲੇ ਤੱਕ ਹਰਿਆਣਾ ਸਰਕਾਰ ਕੁਛ ਨਹੀਂ ਕਰ ਰਹੀ ਇਹਦਾ ਮਤਲਬ ਕੀ ਹੈ ਬਚਾਉਣਾ ਚਾਹੁੰਦੇ ਆ ਇੱਕ ਐਡਾ ਸੀਨੀਅਰ ਆਫਸਰ ਨੇ ਫ੍ਰਸਟ੍ਰੇਸ਼ਨ ਹੋ ਕੇ ਕਿਉਂਕਿ ਉਹਨੂੰ ਇੰਨਾ ਧੱਕਾ ਕੀਤਾ ਗਿਆ ਉਹਦੇ ਨਾਲ ਕਿ ਸੀਨੀਅਰ ਏਡੀਜੀਪੀ ਲੈਵਲ ਦਾ ਬੰਦਾ ਸੁਸਾਈਡ ਕਰ ਸਕਦਾ ਹੈ ਤੇ ਉਹਦਾ ਤੋਂ ਨੂੰ ਨਹੀਂ ਮਿਲੂਗਾ ਤਾਂ ਫਿਰ ਆਮ ਜਨਤਾ ਨੂੰ ਕਿੱਥੇ ਮਿਲੂਗਾ ਬਾਨਾ ਸਾਹਿਬ ਜਿਹੜਾ ਤੁਹਾਡਾ ਉਮੀਦਵਾਰ ਹੈ ਕਾਂਗਰਸ ਸੈਲੀਗੇਸ਼ਨ ਆ ਰਹੀ ਗੈਂਗਸਟਰ ਦੀ ਪਾਰਟੀ ਨੂੰ ਟਿਕਟ ਦੇ ਦਿੱਤੀ ਹੈ ਦੇਖੋ ਜੇ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿੰਦੇ ਹੈ ਕਾਂਗਰਸ ਨੂੰ ਸ਼ਰਮ ਆਉਣੀ ਚਾਹੀਦੀ ਹੈ ਆ ਉਹ ਲੋਕ ਹੈ ਜਦੋਂ ਕਾਂਗਰਸ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ ਇਸ ਪਰਿਵਾਰ ਦੇ ਮੁਖੀ ਨੇ ਉਦੋਂ ਫੌਜ ਛੱਡਦੀ ਸੀ ਉਹਨੂੰ ਇੰਨਾ ਦੁੱਖ ਆਇਆ ਸੀ ਜੇ ਇਹਨੂੰ ਗੈਂਗਸਟਰ ਕਹਿੰਦੇ ਹੈ ਤੇ ਇਹਦਾ ਮਤਲਬ ਹੈ ਇਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ ਕੌਮ ਦੇ ਇਤਿਹਾਸ ਬਾਰੇ ਕੋਈ ਪਤਾ ਨਹੀਂ ਕਰਕੇ ਮਾਦ ਸਾਹਿਬ ਦੇ ਕਿਤਾਬ ਹੈ ਜੀ ਸਰ ਇੱਧਰ ਆ ਜੀ ਕਿੰਨੇ ਅਗਲੇ ਪਾਸੇ ਜਾ ਕੇ ਜਾ ਲੋ ਪਰ ਜੀ ਆ ਜੀ ਕੱਟ ਕਰਤਾ